ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, samraaz and niwaz channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਸਿੰਪਲ ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਜਿਹੜੇ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲ ਸਕੇ। ਠੀਕ ਹੈ ਜੀ। ਇਹ ਜਿਹੜੇ ਸਲਵਾਰ ਦੀ ਕਟਿੰਗ ਹੈ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਰਨੀ ਹੈ ਤੇ ਤੁਹਾਨੂੰ ਸਮਝ ਵੀ ਜ਼ਰੂਰ ਆਊਗੀ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ ਵੀਡੀਓ। ਹਾਂਜੀ, ਆਪਣੇ ਕੋਲੇ ਕੱਪੜਾ ਹੈ ਜਿਹੜਾ 2.5 ਮੀਟਰ ਹੈਗਾ, ਠੀਕ ਹੈ, ਪਸ਼ਮੀਨੇ ਦੀ ਸਲਵਾਰ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕੱਪੜਾ ਪੁੱਠਾ ਦੇਖਣਾ ਵੀ ਕਿਹੜਾ ਹੈਗਾ, ਉਹਦੇ ਤੇ ਆਪਾਂ ਨਿਸ਼ਾਨੀ ਲਗਾ ਲੈਣੀ ਹੈਗੀ। ਠੀਕ ਹੈ, ਤੁਸੀਂ ਸਾਰੇ ਤੇ ਨਿਸ਼ਾਨੀ ਲਗਾ ਲਓ ਵੀ ਜਿਹੜਾ ਪੁੱਠਾ ਹੈਗਾ, ਤਾਂ ਕਿ ਆਪਾਂ ਨੂੰ ਕੋਈ ਵੀ ਕਨਫਿਊਜ਼ਨ ਨਾ ਹੋਵੇ, ਬਾਰ-ਬਾਰ ਆਪਾਂ ਨੂੰ ਦੇਖਣ ਦੀ ਲੋੜ ਨਾ ਪਵੇ ਵੀ ਕਿਹੜਾ ਪੁੱਠਾ ਪਾਸਾ ਹੈ। ਤੁਸੀਂ ਕੰਨੀ ਤੋਂ ਚੈੱਕ ਕਰ ਸਕਦੇ ਹੋ। ਤੇ ਆਪਾਂ ਹੁਣ ਸਾਰਿਆਂ ਤੋਂ ਪਹਿਲਾਂ ਪੌਂਚਾ ਕੱਢਣਾ ਤੇ ਨਾਲ ਹੀ ਆਪਾਂ ਕੱਟਾਂਗੇ ਬੈਲਟ। ਇਹਦੀ ਜਿਹੜੀ ਲੰਬਾਈ ਹੈਗੀ ਆਪਾਂ 36 ਇੰਚ ਰੱਖਣੀ ਹੈ, 36 ਇੰਚ ਇਹਦੀ ਲੰਬਾਈ ਤਿਆਰ ਰੱਖਣੀ ਹੈ, 23 ਇੰਚ ਆਪਾਂ ਬੈਲਟ ਰੱਖਣੀ ਹੈ ਤੇ 7.5 ਹੈ ਜਿਹੜੀ ਆਪਾਂ ਮੂਰੀ ਤਿਆਰ ਰੱਖਣੀ ਹੈ। ਹੁਣ ਆਪਾਂ ਇੱਥੋਂ ਜਿਹੜੀ ਆਪਾਂ 36 ਇੰਚ ਆ ਜਿਹੜੇ ਧਾਗੇ ਵਗੈਰਾ ਐਕਸਟਰਾ ਕੱਪੜਾ ਉਹ ਤੁਸੀਂ ਪਹਿਲਾਂ ਇਹਦੀ ਕਟਿੰਗ ਕਰ ਲਓ। 4 ਇੰਚ ਦੀ ਆਪਣੀ ਬੈਲਟ ਆ ਜਾਂਦੀ ਹੈ, ਤੁਸੀਂ 4 ਇੰਚ ਐਕਸਟਰਾ ਕੱਢ ਕੇ ਤਾਂ ਤੁਸੀਂ 36 ਤੇ ਨਿਸ਼ਾਨ ਲਗਾ ਲੈਣਾ ਹੈ। ਠੀਕ ਹੈ, 36 ਇੰਚ ਇੱਥੇ ਆਉਂਦਾ ਆਪਣਾ, ਇੱਥੇ ਆਪਾਂ 36 ਤੇ ਨਿਸ਼ਾਨ ਲਗਾ ਲਿਆ। 36 ਤੇ 4 ਇੰਚ ਕੱਢ ਕੇ ਲਗਾਇਆ। ਉਸ ਤੋਂ ਬਾਅਦ ਦੇਖਣਾ ਆਪਣੇ ਕੋਲੇ ਇੱਥੋਂ ਆਪਾਂ ਕਿੰਨਾ ਹੁੰਦਾ। ਹੁਣ ਆਪਣੇ ਕੋਲੇ 32 ਇੰਚ, ਆਪਾਂ 32 ਇੰਚ ਲੈਣਾ ਸਾਰਾ। ਇਹ ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ ਇਸ ਕੱਪੜੇ ਨੂੰ। ਦੇਖੋ, ਆਪਾਂ ਇਸ ਕੱਪੜੇ ਨੂੰ ਫੋਲਡ ਕਰ ਲਿਆ। ਮੇਰੇ ਕੋਲੇ ਜਿਹੜਾ ਮੇਰੇ ਵੱਲ ਪਾਸਾ ਉਹ ਖੁੱਲ੍ਹਾ ਪਾਸਾ ਹੈ, ਇੱਧਰ ਬੰਦ ਹੈ। ਹੁਣ ਆਪਾਂ 32 ਇੰਚ ਤੇ ਇੱਥੋਂ ਨਿਸ਼ਾਨ ਲਗਾ ਲੈਣਾ ਸਾਰੇ ਕਿਤੇ। ਦੇਖੋ, ਇਸ ਤਰ੍ਹਾਂ 32 ਇੰਚ ਤੇ ਆਪਾਂ ਲੈ ਲਿਆ ਇਹ ਵਾਲਾ ਕੱਪੜਾ। ਠੀਕ ਹੈ, ਉਸ ਤੋਂ ਬਾਅਦ ਆਪਾਂ ਮੂਰੀ ਜਿਹੜਾ ਆਪਾਂ ਪੌਂਚਾ ਕੱਢਣਾ, ਪੌਂਚਾ ਕੱਢਣ ਤੋਂ ਪਹਿਲਾਂ ਆਪਾਂ 7.5 ਜਿਹੜਾ ਆਪਣਾ ਬੰਦ ਵਾਲਾ ਪਾਸਾ ਉਧਰੋਂ ਆਪਾਂ 7.5 ਇਧਰੋਂ ਇੰਨਾ ਲੈ ਲੈਣਾ ਹੈ ਬੈਲਟ ਵਾਸਤੇ। ਬੈਲਟ ਹਮੇਸ਼ਾ 7.5 ਦੀ ਹੀ ਲੈਣੀ ਪੈਂਦੀ ਆਪਾਂ ਨੂੰ। ਇਸ ਤਰ੍ਹਾਂ ਸਾਰੇ ਕਿਤੇ ਆਪਾਂ 7.5 ਤੇ ਨਿਸ਼ਾਨ ਲਗਾ ਲੈਣਾ ਤੇ ਜਿੰਨਾ ਆਪਣੇ ਕੋਲ ਕੱਪੜਾ ਬਾਕੀ ਐਕਸਟਰਾ ਬਚਦਾ ਉਹਦਾ ਆਪਾਂ ਪਾਵਾਂਗੇ ਪੌਂਚਾ। ਹੁਣ ਦੇਖੋ, ਦੇਖੋ, ਇਹ ਜਿਹੜਾ ਆਹ ਵਾਲਾ ਹੈ, ਇਹ ਆਪਣਾ ਬੈਲਟ ਵਾਸਤੇ ਹੈ ਤੇ ਜਿਹੜਾ ਆਪਣੇ ਕੋਲੇ ਇੱਧਰ ਕਿੰਨਾ ਬਚਿਆ ਹੁਣ ਦੇਖਣਾ ਤੁਸੀਂ। ਆਪਣੇ ਕੋਲੇ 13 ਇੰਚ ਬਚ ਗਿਆ, ਬਹੁਤ ਹੈ। ਇਹਦਾ ਆਪਾਂ ਪਾਵਾਂਗੇ ਪੌਂਚਾ। ਹੁਣ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਇਹਦੀ ਕੱਪੜੇ ਦੀ ਕਟਿੰਗ ਸਾਰੇ ਦੀ ਕਰ ਲੈਣੀ ਹੈ ਇੱਥੋਂ, ਜਿੱਥੇ ਆਪਾਂ 32 ਤੇ ਨਿਸ਼ਾਨ ਲਗਾਇਆ ਸੀ। ਦੇਖੋ, ਇਹ ਆਪਾਂ ਕਟਿੰਗ ਕਰ ਲਈ ਹੈ। ਹੁਣ ਤੁਸੀਂ ਦੇਖਣਾ ਵੀ ਇਹਦੀ ਆਪਾਂ ਬੈਲਟ ਕਿੰਨੀ ਰੱਖਣੀ ਹੈ। ਆਪਣੇ ਕੋਲੇ ਜਿਹੜੇ ਬੈਲਟ ਦਾ ਨਾਪ ਹੈ 23 ਇੰਚ ਰੈਡੀ ਹੈ ਤੇ 1.5 ਇੰਚ ਆਪਾਂ ਵੱਧ ਲਵਾਂਗੇ, ਠੀਕ ਹੈ। 23, 24.5 ਇੰਚ ਆਪਾਂ ਬੈਲਟ ਸਾਰੀ ਲੈ ਲੈਣੀ ਹੈ ਤੇ 23 ਇੰਚ ਇਹ ਰਹਿ ਜੂਗੀ। 1.5 ਇੰਚ ਆਪਾਂ ਬੈਲਟ ਵੱਧ ਲੈਣੀ ਹੈ। ਇੱਥੋਂ ਲੈਣੀ ਆਪਾਂ 7.5 ਤੇ ਚੌੜਾਈ ਲੈਣੀ ਆਪਾਂ 1.5 ਇੰਚ ਐਕਸਟਰਾ, ਜਿੰਨੀ ਵੀ ਆਪਣੇ ਕੋਲ ਬੈਲਟ ਹੈ, ਕਿਉਂਕਿ ਬੈਲਟ ਦਾ ਇੱਕ ਨਾਪ ਨਹੀਂ ਹੁੰਦਾ, ਅਲੱਗ-ਅਲੱਗ ਹੁੰਦੇ ਨੇ। ਹੁਣ ਆਪਾਂ ਇਹਦੀ ਪਹਿਲਾਂ ਇੱਥੋਂ ਸਿੱਧੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਇਹ ਹੋ ਗਈ ਕਟਿੰਗ। ਤੇ ਜਿਹੜਾ ਆਹ ਵਾਲਾ ਆਪਣੇ ਕੋਲੇ ਆਹ ਵਾਲਾ ਕੱਪੜਾ, ਇਹ ਆਪਣਾ ਸਾਰਾ ਹੋ ਗਿਆ ਪੌਂਚੇ ਦਾ, ਠੀਕ ਹੈ। ਇਸ ਤਰ੍ਹਾਂ ਆਪਣਾ ਪੌਂਚਾ ਹੋ ਗਿਆ। ਉਸ ਤੋਂ ਬਾਅਦ ਇਹ ਹੋ ਗਈ 24.5 ਆਪਾਂ ਨਿਸ਼ਾਨ ਲਗਾਇਆ ਸੀ, ਤਾਂ ਇਹਦੀ ਵੀ ਆਪਾਂ ਕਟਿੰਗ ਕਰ ਲੈਣੀ ਹੈ। ਆਹ ਦੇਖੋ, ਆਪਾਂ ਇੱਥੇ ਨਿਸ਼ਾਨ ਲਗਾਇਆ ਸੀ, ਇਹ ਵਾਲਾ ਨਿਸ਼ਾਨ, ਇਹਦੀ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਇਹ ਹੋ ਗਈ। ਤੇ ਇਹਨੂੰ ਜਿਹੜਾ ਬੰਦ ਵਾਲਾ ਪਾਸਾ ਸੀ, ਇਹਨੂੰ ਵੀ ਆਪਾਂ ਖੋਲ ਲੈਣਾ। ਲਓ ਜੀ, ਇਹ ਆਪਣੇ ਕੋਲੇ ਪੌਂਚਾ, ਬੈਲਟ ਤੇ ਐਕਸਟਰਾ ਕੱਪੜਾ ਮੂਰੀ ਥੱਲੇ ਲਾਉਣ ਨੂੰ, ਇਹ ਹੋ ਗਿਆ ਆਪਣਾ। ਉਸ ਤੋਂ ਬਾਅਦ ਆਪਾਂ ਕੱਟਣੇ ਆ ਕੁੰਦੇ। ਜਿਹੜਾ ਐਕਸਟਰਾ ਆਪਣੇ ਕੋਲੇ ਹੋਰ ਕੱਪੜਾ ਆਪਾਂ ਲਾਇਆ ਸੀ, ਉਹ ਹੈਗਾ ਇਹ। ਇਸ ਤਰ੍ਹਾਂ ਵਿਛਾ ਕੇ ਫਿਰ ਆਪਾਂ ਇੱਕ ਤਹਿ ਹੋਰ ਲਾਉਣੀ ਹੈ। ਚਾਰ ਤਹਿਆਂ ਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ ਹੈ ਤੇ ਜਿਹੜਾ ਖੁੱਲਾ ਵਾਲਾ ਪਾਸਾ ਹੈ ਉਹ ਆਪਦੇ ਵੱਲ ਕਰ ਲਓ। ਠੀਕ ਹੈ ਜੀ, ਇਹ ਆਪਾਂ ਇਸ ਤਰ੍ਹਾਂ ਵਿਛਾ ਲਿਆ, ਦੇਖੋ। ਤੇ ਹੁਣ ਇਹ ਵੀ ਆਪਣੇ ਕੋਲੇ ਦੇਖਣਾ ਪਹਿਲਾਂ ਕੱਪੜਾ ਕਿੰਨਾ ਬਚਿਆ ਆਪਾਂ ਨੂੰ। ਵੈਸੇ ਤਾਂ 32 ਇੰਚ ਆਪਾਂ ਪੌਂਚਾ ਲਾਇਆ ਸੀ, 32 ਹੀ ਇਹ ਲੈਣਾ, ਪਰ ਆਪਾਂ ਦੇਖਣਾ ਪਹਿਲਾਂ ਇਹ ਆਪਣੇ ਕੋਲੇ ਕਿੰਨਾ ਹੈ। ਬਸ ਇਹ ਆਪਣੇ ਕੋਲੇ 33 ਇੰਚ ਬਚਿਆ ਲੰਬਾਈ, ਠੀਕ ਹੈ ਜੀ। ਹੁਣ ਤੁਸੀਂ ਦੇਖੋ, ਜਿਹੜਾ ਖੁੱਲਾ ਵਾਲਾ ਪਾਸਾ ਹੈ ਉਹ ਮੇਰੇ ਵੱਲ ਹੈ, ਇਹਨੂੰ ਇਸ ਤਰ੍ਹਾਂ ਕਰ ਲੈਣਾ ਥੋੜਾ ਜਿਹਾ ਚੱਕ ਕੇ, ਤੇ ਆਪਾਂ ਨਿਸ਼ਾਨ ਲਗਾਉਣਾ ਇਹਦੇ ਤੇ।
3 ਇੰਚ ਦਾ। ਤੁਸੀਂ 2.5 ਵੀ ਲਗਾ ਸਕਦੇ ਹੋ, ਪਰ ਵੱਧ ਲਗਾਉਣ 'ਚ ਕੋਈ ਹਰਜ ਨਹੀਂ ਹੈਗਾ। ਕਈ ਵਾਰੀ ਕੱਪੜਾ ਘੱਟ ਘੁੱਟ ਜਾਵੇ ਤਾਂ ਆਪਾਂ ਨੂੰ ਔਖਾ ਨਹੀਂ ਹੁੰਦਾ, ਠੀਕ ਹੈ। ਹੁਣ ਆਪਾਂ 32 ਇੰਚ ਤੇ ਨਿਸ਼ਾਨ ਲਗਾਉਣਾ, ਇੱਥੇ ਲੈਣਾ ਉਨਾ ਹੀ ਆਪਾਂ, ਜਿਹੜਾ 1 ਇੰਚ ਆਪਣੇ ਕੋਲ ਐਕਸਟਰਾ ਉਹ ਤਾਂ ਕੋਈ ਗੱਲ ਨਹੀਂ, ਠੀਕ ਹੈ। ਹੁਣ ਦੇਖੋ ਇੱਥੋਂ ਆਪਾਂ 3 ਇੰਚ ਲੈ ਲਾਂਗੇ, ਕਿਉਂਕਿ ਇਹ ਕੰਨੀ ਹੈ ਜਿਹੜੀ ਉਹ ਨਾ ਬਾਹਰ ਦਿਖਦੀ ਚੰਗੀ ਨਹੀਂ ਲੱਗਦੀ, ਉਹ ਆਪਾਂ ਸਾਰੀ ਅੰਦਰ ਹੀ ਦੇਵਾਂਗੇ। ਉਹ ਹੁਣ ਦੇਖੋ ਆਪਾਂ ਇੱਧਰੋਂ ਲਿਆ ਸੀ, ਇਹ ਆਪਣਾ ਕੁੰਦਾ ਹੋ ਗਿਆ, ਇੱਧਰ ਲੈ ਲਿਆ। ਉਸ ਤੋਂ ਬਾਅਦ ਉਹਦੇ ਉਲਟੀ ਸਾਈਡ ਇੱਧਰੋਂ ਲੈਣਾ 32 ਇੰਚ, 32 ਇੰਚ ਲੈ ਲਿਆ ਤੇ ਇੱਧਰਲੇ ਪਾਸਿਓਂ ਦੂਜੀ ਸਾਈਡ ਤੋਂ ਵੀ ਆਪਾਂ 3 ਇੰਚ ਤੇ ਨਿਸ਼ਾਨੀ ਲਗਾ ਲਾਂਗੇ। ਕੁੰਦਾ ਜਿਹੜਾ ਆਪਣਾ ਦੂਜਾ, ਦੇਖੋ ਇਸ ਤਰ੍ਹਾਂ। ਦੇਖੋ ਇੱਕ ਤਾਂ ਇਹ ਵਾਲਾ ਕੁੰਦਾ ਹੋ ਗਿਆ, ਆਹ ਵਾਲਾ ਕੁੰਦਾ ਹੋ ਗਿਆ ਤੇ ਇੱਕ ਹੋ ਗਿਆ ਇਹ ਵਾਲਾ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਦੇਖੋ ਜਿਹੜਾ ਆਪਾਂ ਇੱਥੋਂ 3 ਇੰਚ ਲਗਾਇਆ ਸੀ ਉਹ 3 ਇੰਚ ਤੇ ਇਸ ਤਰ੍ਹਾਂ 3 ਇੰਚ ਤੱਕ ਆਪਾਂ ਕਟਿੰਗ ਕਰ ਲੈਣੀ ਹੈ। ਦੇਖੋ ਇਹ 3 ਇੰਚ ਤੱਕ ਕਟਿੰਗ ਕਰ ਲਈ। ਉਸੇ ਤਰ੍ਹਾਂ ਹੀ ਆਪਾਂ ਇਧਰੋਂ ਦੇਖੋ ਆਹ ਹੈ ਨਾ ਜਿਹੜੀ, ਇੱਥੇ ਆਪਾਂ ਕਟਿੰਗ ਕਰ ਲੈਣੀ ਹੈ। ਆਪਾਂ ਕਰ ਲਈ ਹੈ। ਹੁਣ ਜਿਹੜਾ ਇੱਥੋਂ ਕਾਰਨਰ ਹੈ ਆਹ ਵਾਲਾ ਤੇ ਦੂਜੀ ਸਾਈਡ ਵਾਲਾ, ਇਹਨੂੰ ਚੱਕ ਕੇ ਆਪਾਂ ਤਿਰਛਾ ਕਰ ਲੈਣਾ। ਤਰ੍ਹਾਂ ਹੁਣ ਆਪਣੇ ਕੋਲ ਇਹ ਤਿਰਛਾ ਕੱਪੜਾ ਹੋ ਗਿਆ। ਦੇਖੋ ਆਹ ਵਾਲਾ ਨਾ ਜਿਹੜਾ ਸਾਈਡ ਬੰਦ ਸਾਈਡ ਹੈ, ਇਹ ਤਿਰਛੀ ਹੈ ਤੇ ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਸਲਵਾਰਾਂ ਕੱਟਣ ਦੇ ਵੀ 2-3 ਤਰੀਕੇ ਹੈਗੇ ਨੇ, ਤੁਹਾਨੂੰ ਸਾਰੀਆਂ ਸਲਵਾਰਾਂ ਦੀ ਕਟਿੰਗ ਹੈ ਜਿਹੜੀ ਦੱਸੀ ਜਾਊਗੀ। ਇੱਕ ਇਹ ਤਰੀਕਾ ਹੈ, ਬਾਕੀ ਹੋਰ ਤਰੀਕੇ ਵੀ ਹੈਗੇ ਨੇ, ਸਾਰੇ ਤੁਹਾਨੂੰ ਦੱਸੇ ਜਾਣਗੇ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਹੈ ਤਿਰਛੀ ਇਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਦੇਖੋ ਆਹ ਹੋ ਗਿਆ, ਦੋ ਪੱਲੇ ਆਹ ਹੋ ਗਏ, ਦੋ ਪੱਲੇ ਆਹ ਹੋ ਗਏ, ਠੀਕ ਹੈ। ਚਾਰ ਕੁੰਦੇ ਹੁੰਦੇ ਆਪਣੇ ਕੋਲੇ ਤੇ ਇਹਨਾਂ ਨੂੰ ਇਸ ਤਰ੍ਹਾਂ ਦੇਖੋ ਇਹ ਹੋ ਗਿਆ। ਤੇ ਇਧਰੋਂ ਆਪਾਂ ਕੱਢਣੀ ਹੈ ਝੋਲੀ। ਪਹਿਲਾਂ ਕੱਪੜੇ ਨੂੰ ਪੂਰੀ ਤਰ੍ਹਾਂ ਸੈੱਟ ਕਰ ਲਓ, ਬਰਾਬਰ ਕਰ ਲਓ ਚਾਰੇ। ਹੁਣ ਤੁਸੀਂ ਇੱਥੋਂ ਦੇਖੋ, ਜਦੋਂ ਆਪਾਂ ਝੋਲੀ ਕੱਢਣੀ ਹੁੰਦੀ ਹੈ ਤਾਂ ਤੁਸੀਂ ਇੱਥੋਂ ਸਲਵਾਰ ਹੈ ਜਿਹੜੀ, ਜੇ ਹਲਕੀ ਬਣਾਉਣੀ ਹੈ ਤਾਂ ਹਲਕੀ ਇੱਥੋਂ ਬਣ ਜੂਗੀ, ਭਾਰੀ ਬਣਾਉਣੀ ਹੈ ਤਾਂ ਭਾਰੀ ਵੀ ਬਣ ਜੂ। ਹੁਣ ਜੇ ਤਾਂ ਤੁਸੀਂ ਭਾਰੀ ਬਣਾਉਣੀ ਹੈ ਫਿਰ ਤਾਂ ਤੁਸੀਂ ਬਸ ਜਿੰਨਾ ਇੱਥੇ ਆਪਣਾ 10 ਇੰਚ ਦੀ ਆਪਣੀ ਝੋਲੀ ਹੁੰਦੀ ਹੈ, ਦੇਖੋ ਇੱਥੇ 10 ਇੰਚ ਜਿੰਨਾ ਬਣਦਾ ਆਪਣਾ ਓਨੇ ਤੇ ਕਟਿੰਗ ਕਰ ਲਓ, ਫਿਰ ਤਾਂ ਜਿੰਨਾ ਆਪਣੇ ਕੋਲ ਕੱਪੜਾ ਸਾਰਾ ਲੱਗ ਜਾਂਦਾ ਹੈਗਾ, ਭਾਰੀ ਬਣ ਜਾਂਦੀ ਹੈ। ਤੇ ਜੇ ਤੁਸੀਂ ਹਲਕੀ ਬਣਾਉਣੀ ਹੈ ਤਾਂ ਤੁਸੀਂ ਇੱਥੋਂ ਕਿਤੋਂ ਵੀ ਜਿੰਨੀ ਵੀ ਤੁਸੀਂ ਹਲਕੀ ਬਣਾਉਣੀ ਹੈ ਉਸ ਹਿਸਾਬ ਨਾਲ ਤੁਸੀਂ ਇੱਥੋਂ 10 ਇੰਚ ਲੈ ਕੇ ਬਾਕੀ ਸਾਰੀ ਕਟਿੰਗ ਕਰ ਸਕਦੇ ਹੋਗੇ। ਪਰ ਹੁਣ ਆਪਾਂ ਕੋਈ ਵੀ ਇਹਦੇ ਵਿੱਚੋਂ ਕੱਪੜਾ ਨਹੀਂ ਰੱਖਣਾ, ਠੀਕ ਹੈ। ਤੇ ਆਪਾਂ ਜਿੰਨਾ ਕੱਪੜਾ ਆਪਣੇ ਕੋਲ ਹੈਗਾ ਸਾਰਾ ਉਹ ਵਿੱਚ ਪਾਉਣਾ ਹੈਗਾ ਸਲਵਾਰ ਦੇ। ਇਹਦੀ ਆਪਾਂ ਹੁਣ 10 ਇੰਚ ਤੇ ਝੋਲੀ ਰੱਖਣੀ ਹੈ। ਝੋਲੀ ਹਮੇਸ਼ਾ 10 ਇੰਚ ਦੀ ਬਹੁਤ ਹੁੰਦੀ ਹੈ ਸਾਰਿਆਂ ਵਾਸਤੇ, ਕਿਉਂਕਿ 4 ਇੰਚ ਦੀ ਬੈਲਟ ਹੋ ਜਾਂਦੀ ਹੈ, 14 ਇੰਚ ਦੀ ਝੋਲੀ ਬਹੁਤ ਹੁੰਦੀ ਹੈ। ਦੇਖੋ ਹੁਣ ਆਪਾਂ 10 ਇੰਚ ਦੀ ਇਹ ਇੱਥੇ ਨਿਸ਼ਾਨ ਲਗਾ ਲਓ। ਇਹ ਆਪਾਂ ਇੱਥੋਂ ਕਟਿੰਗ ਕਰਨੀ ਹੈ। ਠੀਕ ਹੈ। ਤੇ ਜਿਹੜਾ ਆਪਣਾ ਇੱਧਰ ਫੋਲਡ ਵਾਲਾ ਪਾਸਾ ਸੀ ਉਹਨੂੰ ਵੀ ਆਪਾਂ ਕਟਿੰਗ ਕਰ ਲੈਣਾ। ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਜਿਹੜੇ ਇਹ ਆਪਣੇ ਪੱਲੇ ਆ ਇਹਨਾਂ ਤੇ ਪੁੱਠੇ ਵਾਲੇ ਪਾਸੇ ਆ ਜਿਹੜੇ, ਉਹਨਾਂ ਤੇ ਕ੍ਰਾਸ ਜ਼ਰੂਰ ਲਗਾ ਲੈਣਾ ਤਾਂ ਕਿ ਤੁਹਾਨੂੰ ਜਦੋਂ ਤੁਸੀਂ ਸਟਿਚਿੰਗ ਕਰਦੇ ਹੋ ਤਾਂ ਤੁਹਾਨੂੰ ਛੇਤੀ ਪਤਾ ਲੱਗ ਸਕੇ ਵੀ ਪੁੱਠਾ ਪਾਸਾ ਕਿਹੜਾ ਹੈ ਤੇ ਸਿੱਧਾ ਕਿਹੜਾ। ਚਾਰੇ ਪੱਲਿਆਂ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ ਕ੍ਰਾਸ ਦੇ। ਇਹ ਤਾਂ ਹੋ ਗਏ ਆਪਣੇ ਸਾਰੇ ਕੁੰਦੇ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣਾ ਪੌਂਚਾ ਤੇ ਇਹ ਹੋ ਗਈ ਆਪਣੀ ਬੈਲਟ। ਇਹ ਜਿਹੜਾ ਐਕਸਟਰਾ ਕੱਪੜਾ ਬਚਿਆ ਇਹ ਆਪਾਂ ਲਾ ਦਾਂਗੇ ਮੂਹਰੀ ਦੇ ਥੱਲੇ, ਬੁਕਰਮ ਦੇ ਥੱਲੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਉਮੀਦ ਕਰਦੇ ਹਾਂ ਵੀ ਤੁਹਾਨੂੰ ਪਸੰਦ ਆਈ ਹੋਊਗੀ, ਸਮਝ ਵੀ ਆਈ ਹੋਊਗੀ, ਠੀਕ ਹੈ। ਤੇ ਇਹ ਸਲਵਾਰ ਕਟਿੰਗ ਦੇ ਦੋ ਤਿੰਨ ਤਰੀਕੇ ਹੋਰ ਹੁੰਦੇ ਨੇ ਤੇ ਉਹ ਵੀ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਜਿਹੜੀ ਨਵੀਂ ਕੋਈ ਵੀਡੀਓ ਉਹ ਤੁਹਾਡੇ ਤੱਕ ਛੇਤੀ ਪਹੁੰਚ ਸਕੇ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।